ਸਾਨੂੰ ਤਾਂ 10 ਕੁ ਮਿੰਟ ਪਹਿਲਾਂ ਡੀਸੀਆਰ ਬਠਿੰਡੇ ਤੋਂ ਫੋਨ ਆਇਆ ਸੀ ਵੀ ਇੱਥੇ ਕੋਈ ਕਬਾੜ ਦੀ ਦੁਕਾਨ ਹੈ ਰਾਮਬਾਗ ਰੋਡ ਤੇ, ਉੱਥੇ ਕੋਈ ਅੱਗ ਲੱਗੀ ਹੈ ਕੁਦਰਤੀ ਤੇ ਅਚਾਨਕ, ਹਜੇ ਤੱਕ ਕਾਰਨ ਉਹਦਾ ਪਤਾ ਨਹੀਂ ਲੱਗ ਸਕਿਆ। ਇੱਥੇ ਕਬਾੜ ਦਾ ਸਮਾਨ, ਟਾਇਰ ਵਗੈਰਾ ਪਏ ਸੀ ਕਬਾੜੀਏ ਦੇ, ਉਹਨਾਂ ਨੂੰ ਅੱਗ ਲੱਗੀ। ਹੁਣ ਵੈਸੇ ਫਾਇਰ ਬ੍ਰਿਗੇਡ ਵੀ ਆ ਚੁੱਕੀ ਹੈ, ਕੰਟਰੋਲ ਚ ਆ ਸਥਿਤੀ। ਪਰ ਅੱਗੇ ਤੋਂ ਇਹਨੂੰ ਅਸੀਂ ਅਵੇਅਰ ਕਰਾਂਗੇ ਵੀ ਇਹੋ ਜਿਹਾ ਜਿਹੜਾ ਆਬਾਦੀ ਵਾਲੀ ਜਗ੍ਹਾ ਤੇ ਨਾ ਰੱਖਿਆ ਜਾਵੇ ਇਹੋ ਜਿਹਾ ਸਮਾਨ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਕਾਰਵਾਈ ਸਰ ਸਰ ਕੋਈ ਕਾਰਵਾਈ ਇਸ ਦੇ ਵਿੱਚ?
ਨਹੀਂ ਹੋਇਆ ਜੀ ਕੋਈ ਨਹੀਂ। ਕਾਰਵਾਈ ਫਿਲਹਾਲ ਤਾਂ ਕੋਈ ਨਹੀਂ, ਜੇ ਸਾਡੇ ਕੋਲ ਕੋਈ ਸ਼ਿਕਾਇਤ ਕਰੂਗਾ ਫਿਰ ਉਸ ਹਿਸਾਬ ਨਾਲ ਕਰਾਂਗੇ।
ਤੁਹਾਡੇ ਘਰਾਂ ਦੇ ਕੋਲ ਜੀ ਕਬਾੜ ਪਿਆ ਸੀ, ਕੀ ਕਹਿਣਾ ਚਾਹੋਗੇ?
ਗਲਤੀ ਹੈ ਜੀ, ਵੈਸੇ ਤਾਂ ਦੇਖੋ ਸਾਰੇ ਆਂਢ ਗੁਆਂਢ ਦੇ ਵਿੱਚ ਪਿਆ ਹੋਇਆ ਸੀ। ਅਸੀਂ ਤਾਂ ਦੇਖਿਆ ਵੀ ਵੈਸੇ ਹੀ ਕੋਈ ਇੱਧਰ ਖਾਲੀ ਪਲਾਟ ਦੇ ਵਿੱਚ ਅੱਗ ਲੱਗ ਜਾਂ ਅ, ਕੂੜੇ ਨੂੰ ਅੱਗ ਲਾਉਂਦੇ ਹੁੰਦੇ ਆ ਵੀ ਉਹ ਵੈਸੇ ਹੀ ਲੱਗੀ ਹੋਈ ਹੈ। ਅਸੀਂ ਬਾਹਰ ਗਏ ਹੋਏ ਸੀਗੇ, ਸਾਡੇ ਵੀ ਜਿੰਦਾ ਲੱਗਿਆ ਹੋਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ ਤਾਂ ਅੱਗ ਵੱਧਦੀ ਜਾਂਦੀ ਸੀਗੀ, ਤਾਂ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਲਦੀ ਜਲਦੀ, ਫਿਰ ਮਤਲਬ ਕੰਟਰੋਲ ਤੋਂ ਬਾਹਰ ਹੋ ਗਈ। ਮਤਲਬ ਕਿ ਬਹੁਤ ਗਲਤੀ ਹੈ ਇਹ ਜਿਹੜਾ ਇੱਥੇ ਪਿਆ ਹੈਗਾ, ਇਹਨਾਂ ਨੂੰ ਇੰਨਾ ਇਹ ਜਿਹੜਾ ਮਟੀਰੀਅਲ ਰੱਖਣਾ ਨਹੀਂ ਚਾਹੀਦਾ ਗੁਆਂਢ ਦੇ ਵਿੱਚ, ਬਸ ਇਹੀ ਕਹਿਣਾ ਚਾਹਾਂਗੇ।
ਕਦੇ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਸੀ?
ਨਹੀਂ ਕਰਵਾਇਆ ਜੀ।
ਕਿੰਨੇ ਕੁ ਵਜੇ ਦੀ ਗੱਲ ਆ ਇਹ?
ਇਹ ਕਹਿੰਦੇ ਲੱਗ
ਇਹ ਹੁਣ ਤੋਂ ਨੌ ਨੌ ਸਵਾ ਸਵਾ ਕੁ ਨੌ ਵਜੇ ਦੀ ਗੱਲ ਹੈ ਜੀ
ਕਿੰਨਾ ਸਮਾਂ ਹੋ ਗਿਆ ਕਬਾੜ ਪਈ ਨੂੰ ਇੱਥੇ?
ਇੱਥੇ ਤਾਂ ਜੀ ਹੋ ਗਏ ਦੋ ਤਿੰਨ ਚਾਰ ਸਾਲ ਹੋ ਗਏ ਜੀ
ਪਹਿਲਾਂ ਨਹੀਂ ਗੱਲ ਕਿਸੇ ਕੋਲ ਕੀਤੀ ਵੀ ਇਹ ਹੋਣਾ ਨਹੀਂ ਚਾਹੀਦਾ ਜਾਂ ਹੋਣਾ ਚਾਹੀਦਾ।
ਨਹੀਂ ਪਹਿਲਾਂ ਨਹੀਂ ਜੀ ਕਦੇ।